ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀ ਰਹਿ ਚੁੱਕੇ ਨੇ ravichandran ashwin। Ashwin ਇੱਕ ਸਟੇਟ ਦੇ ਵਿੱਚ ਜਾਂਦੇ ਨੇ, ਉੱਥੇ ਨੌਜਵਾਨਾਂ ਨੂੰ ਸੰਬੋਧਨ ਕਰਦੇ ਨੇ। ਪਹਿਲਾਂ ਕਿਹਾ ਕਿ ਕੀ ਮੈਂ ਇੰਗਲਿਸ਼ ਦੇ ਵਿੱਚ ਬੋਲਾਂ, ਤੇ ਇੱਕਾ ਦੁੱਕਾ ਹੀ ਵਿਦਿਆਰਥੀਆਂ ਦੀ ਆਵਾਜ਼ ਆਈ। ਜਦੋਂ ਉਹਨਾਂ ਹਿੰਦੀ 'ਚ ਕਿਹਾ ਤੇ ਪੂਰਾ ਹਾਲ ਦਾ ਹਾਲ ਚੁੱਪ, ਤੇ ਜਦੋਂ ਉਹਨਾਂ ਕਿਹਾ ਕਿ ਮੈਂ ਤਾਮਿਲ 'ਚ ਗੱਲ ਕਰਾਂਗੇ ਤੇ ਹਾਲ ਹੂਟਿੰਗ ਦੇ ਨਾਲ ਗੂੰਜਣਾ ਸ਼ੁਰੂ ਹੋ ਚੁੱਕਾ। ਤੇ ਫਿਰ ਉਹ ਕਹਿੰਦੇ ਹੈਗੇ ਨੇ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਨਹੀਂ, ਇੱਕ ਕੰਮਕਾਜ ਦੀ ਭਾਸ਼ਾ। ਤੇ ਗੱਲ ਇਹ ਹੈ ਕਿ ਖਾਸ ਕਰਕੇ ਦੱਖਣੀ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜ਼ਿਆਦਾ ਉੱਥੋਂ ਦੀਆਂ ਜਿਹੜੀਆਂ ਮਾਂ ਬੋਲੀਆਂ ਨੇ ਉਹਨਾਂ ਤੇ ਪਹਿਰਾ ਦਿੱਤਾ ਜਾਂਦਾ। ਤੇ ਪੰਜਾਬ ਦੇ ਵਿੱਚ ਪੰਜਾਬੀ ਲਾਗੂ ਕਰਵਾਉਣ ਵਾਸਤੇ ਕਦੀ ਲక్ష్ਮਣ ਸਿੰਘ ਗਿੱਲ ਦਾ ਬਿੱਲ ਆ ਗਿਆ, ਕਦੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਬਿੱਲ ਆ ਗਿਆ। ਪਿੱਛੇ ਜੇ bhagwant mann ਉਹਨਾਂ ਨੇ ਵੀ ਅਮੈਂਡਮੈਂਟ ਕਰ ਦਿੱਤੀ ਕਿ ਸਰਕਾਰੀ ਦਰਬਾਰੇ ਜਿਹੜੇ ਬੋਰਡ ਨੇ ਉਹਨਾਂ ਦੇ ਵੀ ਬਾਹਰ ਨਾਮ ਪੰਜਾਬੀ 'ਚ ਹੋਣੇ ਚਾਹੀਦੇ। ਤੇ ਪੰਜਾਬ 'ਚ ਜਦੋਂ ਅਸੀਂ ਪੰਜਾਬੀ ਨੂੰ ਨਜ਼ਰਅੰਦਾਜ਼ ਕਰਕੇ ਹਿੰਦੀ ਜਾਂ ਅੰਗਰੇਜ਼ੀ ਦੀ ਗੱਲ ਕਰਦੇ ਤੇ ਲੋਕੀ ਫਖਰ ਮਹਿਸੂਸ ਕਰਦੇ ਨੇ।
ਅੱਛਾ, ਅਸਲ 'ਚ ਕੀ ਹੈ, ਉਹ ਮੈਂ ਦੇਖ ਰਿਹਾ ਸੀ, ਇੱਕ ਵੀਡੀਓ ਕਲਿੱਪ ਵੀ ਦੇਖੀ ਸੀ ਮੈਂ ਅੱਜ ਦਿਨੇ, ਉਹ ਮੇਰੇ ਖਿਆਲ ਤਾਮਿਲਨਾਡੂ ਦੀ ਘਟਨਾ ਹੈਗੀ।
ਜੀ ਜੀ।
ਅਸਲ 'ਚ ਕੀ ਹੈ ਵੀ ਦੱਖਣ ਦੇ ਜਿੰਨੇ ਸੂਬੇ ਨੇ, ਚਾਹੇ ਤਾਮਿਲਨਾਡੂ ਦੇ ਵਿੱਚ ਤਾਮਿਲ ਭਾਸ਼ਾ ਦੀ ਗੱਲ ਹੋਵੇ, ਕਰਨਾਟਕਾ ਦੇ ਵਿੱਚ ਕੰਨੜ ਦੀ ਗੱਲ ਹੋਵੇ, ਆਂਧਰਾ ਦੇ ਵਿੱਚ ਤੇਲਗੂ ਦੇਸ਼ਮ ਦੀ ਗੱਲ ਹੋਵੇ ਜਾਂ ਕੇਰਲਾ ਦੇ ਵਿੱਚ ਮਲਿਆਲਮ ਦੀ ਗੱਲ ਹੋਵੇ, ਦੇਖੋ ਉਹ ਜਿਹੜੇ ਸੂਬੇ ਨੇ ਨਾ ਦੱਖਣ ਦੇ, ਉਹ ਬਿਨਾਂ ਸ਼ੱਕ ਆਮ ਤੌਰ ਤੇ ਕਿਹਾ ਜਾਂਦਾ ਵੀ ਉਹ ਹਿੰਦੀ ਨੂੰ ਬਹੁਤਾ ਪਸੰਦ ਨਹੀਂ ਕਰਦੇ। ਤੇ ਇਸੇ ਕਰਕੇ ਤੁਸੀਂ ਇਹ ਦੇਖੋ ਵੀ ਹਿੰਦੀ ਦੀ ਪੈਰਵੀ ਜਿਹੜੀ ਜ਼ਿਆਦਾਤਰ ਹਿੰਦੀ ਦੇ ਪੈਰੋਕਾਰ ਜਿਹੜੇ ਰਹੇ ਨੇ ਉਹ ਭਾਰਤੀ ਜਨਤਾ ਪਾਰਟੀ ਰਹੀ ਹੈ। ਅਜੇ ਤੱਕ ਇਹਨਾਂ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪੈਰ ਵੀ ਨਹੀਂ ਲੱਗੇ ਜੇ ਅਸੀਂ ਦੇਖਿਆ ਜਾਵੇ। ਦੂਸਰੀ ਵੱਡੀ ਗੱਲ, ਉਹ ਮਾਂ ਭਾਸ਼ਾ ਨੂੰ ਵਾਕਈ ਜਿਵੇਂ ਤੁਸੀਂ ਕਿਹਾ ਵੀ ਉਹ ਬਹੁਤ ਪਿਆਰ ਕਰਦੇ ਨੇ, ਤੇ ਮਾਤ ਭਾਸ਼ਾ ਤੋਂ ਬਿਨਾਂ ਜੇ ਉੱਥੇ ਮਾੜੀ ਮੋਟੀ ਜੇ ਕਿਸੇ ਨੂੰ ਸਮਝ ਆਉਂਦੀ ਹੈ ਤਾਂ ਉਹ ਮਤਲਬ ਅੰਗਰੇਜ਼ੀ ਤਾਂ ਪੂਰੀ ਸਮਝ ਆਉਂਦੀ ਹੈ ਤੇ ਹਿੰਦੀ ਤਾਂ ਬਹੁਤ ਟੁੱਟੀ ਫੁੱਟੀ ਜਿਹੜੀ ਹੈ ਉਹ ਕਿਸੇ ਨੂੰ ਮਸਾਂ ਹੀ ਸਮਝ ਆਉਂਦੀ ਹੈ। ਹਿੰਦੀ ਸਮਝਣ ਵਾਲਾ ਤਾਂ ਬੰਦਾ ਤੁਹਾਨੂੰ ਟਾਮਾ ਟੱਲਾ ਹੀ ਉੱਥੇ ਜਿਹੜਾ ਉਹਨਾਂ ਸੂਬਿਆਂ ਦੇ ਵਿੱਚ ਮਿਲਦਾ ਹੈਗਾ। ਇਹ ਬਹੁਤ ਮਤਲਬ ਮਾਤ ਭਾਸ਼ਾ ਨੂੰ ਪਿਆਰ ਕਰਨਾ ਬਹੁਤ ਵੱਡੀ ਗੱਲ ਹੈ। ਕਿੰਨੇ ਵਾਰੀ ਗੱਲਾਂ ਜਿਹੜੀਆਂ ਚੱਲੀਆਂ ਨੇ ਵੀ ਕਿੰਨੀਆਂ ਜਿਹੜੀਆਂ ਮਾਂ ਬੋਲੀਆਂ ਨੇ ਉਹ ਆਪਦੀ ਮੌਤ ਮਰ ਰਹੀਆਂ ਨੇ। ਪੰਜਾਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਤਾਂ ਟੋਟਲੀ ਡੈਮੋਗ੍ਰਾਫੀ ਜਿਹੜੀ ਹੈ ਚੇਂਜ ਹੋ ਰਹੀ ਹੈ। ਪਰ ਇਹਦੇ ਨਾਲ ਸਾਨੂੰ ਇੱਕ ਗੱਲ ਜ਼ਰੂਰ ਸਿੱਖਣ ਨੂੰ ਮਿਲਦੀ ਹੈ ਵੀ ਸਾਡੇ ਪਿੱਛੇ ਜਿਹੜੇ ਪੰਜਾਬੀ ਦੇ ਸਿਰਮੌਰ ਗਾਇਕ ਗੁਰਦਾਸ ਮਾਨ ਨੇ ਕੈਨੇਡਾ ਦੇ ਇੱਕ ਸਮਾਗਮ ਦੇ ਵਿੱਚ ਜੋ ਹੋਇਆ ਸੀ ਉਹ ਉਸ ਤੋਂ ਬਾਅਦ ਹੋਇਆ ਸੀ ਜਦੋਂ ਉਹਨਾਂ ਨੇ ਹਿੰਦੀ ਨੂੰ ਮਾਸੀ ਕਿਹਾ ਸੀ।
ਜੀ ਜੀ।
ਤੇ ਉਹ ਅਜੇ ਤੱਕ ਮੇਰੇ ਖਿਆਲ ਗੁਰਦਾਸ ਮਾਨ ਨੂੰ ਪੰਜਾਬੀਆਂ ਨੇ ਮਾਫ਼ ਨਹੀਂ ਕੀਤਾ ਉਸ ਘਟਨਾ ਤੋਂ ਬਾਅਦ। ਇੱਕ ਤਾਂ ਇਹ ਪੱਖ ਹੈ, ਅਸੀਂ ਇਹ ਕਹਿ ਲਈਏ। ਦੂਜੀ ਗੱਲ ਜਿਹੜੀ ਤੁਸੀਂ ਕਹੀ ਵੀ ਪੰਜਾਬੀਆਂ ਪੰਜਾਬ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਵੀ ਜਿਹੜੀ ਭਾਸ਼ਾ ਦਾ ਜਦੋਂ ਸਵਾਲ ਹੈ ਉਹ ਲੋਕਾਂ ਨੂੰ ਲੋਕ ਮਜਬੂਰ ਕਰਦੇ ਨੇ, ਕਦੇ ਸਰਕਾਰਾਂ ਨੂੰ ਭਾਸ਼ਾ ਕਦੇ ਮਜਬੂਰੀ ਨਾਲ ਨਹੀਂ ਲਾਗੂ ਕੀਤੀ ਜਾ ਸਕਦੀ, ਡੰਡੇ ਨਾਲ ਕੋਈ ਭਾਸ਼ਾ ਲਾਗੂ ਕੀਤੀ ਨਹੀਂ ਜਾ ਸਕਦੀ। ਹੁਣ ਤੁਸੀਂ ਇਹ ਮੈਨੂੰ ਦੱਸੋ ਵੀ ਉੱਥੇ ਕਦੇ ਸਰਕਾਰਾਂ ਤਾਂ ਲਾਗੂ ਨਹੀਂ ਕਰਾਉਂਦੀਆਂ, ਲੋਕ ਖੁਦ ਪੰਜਾਬੀ ਨੂੰ ਜਿਹੜਾ ਉਹ ਪਿਆਰ ਕਰਦੇ ਨੇ। ਸਾਡੀ ਟ੍ਰੈਜਡੀ ਇਹ ਹੈ ਵੀ ਅਸੀਂ ਅੰਗਰੇਜ਼ੀ ਬੋਲਣ ਵਾਲੇ ਨੂੰ ਬਹੁਤ ਵਧੀਆ ਇਮਾਨਦਾਰ ਵੀ ਸਮਝਦੇ, ਅੰਗਰੇਜ਼ੀ ਬੋਲਣ ਵਾਲੇ ਨੂੰ ਸਭ ਤੋਂ ਇੰਟੈਲੀਜੈਂਟ ਤੇ ਸੁਪਰ ਇੰਟੈਲੀਜੈਂਟ ਸਮਝਦੇ ਹਾਂ, ਜਦੋਂ ਤੱਕ ਸਾਡੀ ਮਾਨਸਿਕਤਾ ਦੇ ਵਿੱਚੋਂ ਇਹ ਗੱਲ ਨਹੀਂ ਨਿਕਲਦੀ ਨਾ ਵੀ ਅਸੀਂ ਆਪਦੀ ਮਾਤ ਭਾਸ਼ਾ 'ਚ ਗੱਲ ਕਰਨੀ ਹੈ, ਤੇ ਮਾਤ ਭਾਸ਼ਾ ਵਾਲਾ ਬੰਦਾ ਜੇ ਤੁਹਾਨੂੰ ਮੈਂ ਬੋਲ ਰਿਹਾ ਤੁਹਾਨੂੰ ਸਮਝ ਆਉਂਦੀ ਹੈ ਠੀਕ ਹੈ, ਨਹੀਂ ਆਉਂਦੀ ਨਾ ਸਹੀ, ਇਹ ਤੇ ਆਪਦਾ ਜਾਓ। ਤਾਂ ਇਹ ਜਿਹੜੀ ਅਪਰੋਚ ਹੈ, ਇਹ ਮੈਂ ਸਮਝਦਾ ਵੀ ਸਰਕਾਰਾਂ ਵੱਲੋਂ ਤਾਂ ਚਲੋ ਜੋ ਤਰ੍ਹਾਂ ਦੇ ਡਰਾਮੇਬਾਜ਼ੀ ਕਹਿ ਲਈਏ ਜਾਂ ਖਾਨਾ ਪੂਰਤੀ ਕਹਿ ਲਈਏ ਉਹ ਕੀਤੀ ਜਾਂਦੀ ਹੈ, ਚਾਹੇ ਪੰਜਾਬੀ ਸੂਬਾ ਬਣਾ ਲਓ, ਪੰਜਾਬੀ ਭਾਸ਼ਾ ਐਕਟ ਬਣਾ ਲਓ। ਬਾਦਲਾਂ ਵੇਲੇ ਵੀ ਜਿਹੜਾ ਬਾਦਲ ਗੌਰਮੈਂਟ ਵੇਲੇ ਵੀ ਜਿਹੜਾ ਉਹ ਐਕਟ ਅਮੈਂਡ ਹੋਇਆ, ਹੁਣ ਵੀ ਮਾਨ ਸਾਹਿਬ ਨੇ ਕਿਹਾ ਵੀ ਬੋਰਡ ਜਿਹੜੇ ਹੈ ਇੰਨੀ ਤਰੀਕ ਤੱਕ ਪੰਜਾਬੀ ਭਾਸ਼ਾ 'ਚ ਲੱਗਣੇ ਚਾਹੀਦੇ ਨੇ। ਤਾਂ ਇਹਦੇ ਲਈ ਮੈਨੂੰ ਇਹ ਲੱਗਦਾ ਹੈਗਾ ਵੀ ਪੰਜਾਬੀ ਭਾਸ਼ਾ ਨੂੰ ਜਿਹੜਾ ਪ੍ਰਫੁੱਲਤ ਕਰਨ, ਉਹਨੂੰ ਲਾਗੂ ਕਰਨ, ਉਹਦੇ ਲਈ ਗੌਰਮੈਂਟਾਂ ਓਨਾ ਵੱਡਾ ਰੋਲ ਨਹੀਂ ਪਲੇ ਕਰ ਸਕਦੀਆਂ। ਹੁਣ ਗੌਰਮੈਂਟਾਂ ਦਾ ਤਾਂ ਤੁਸੀਂ ਇਹ ਦੇਖੋ ਵੀ ਚੰਡੀਗੜ੍ਹ, ਅਸੀਂ ਰੋਜ਼ ਨਾਅਰਾ ਲਾਉਂਦੇ ਹਾਂ ਵੀ ਚੰਡੀਗੜ੍ਹ ਸਾਡਾ ਹੈ, ਚੰਡੀਗੜ੍ਹ ਤੇ ਸਾਡਾ ਪੰਜਾਬ ਦਾ ਹੱਕ ਹੈ। ਚੰਡੀਗੜ੍ਹ ਦੀ ਡੈਮੋਗ੍ਰਾਫੀ ਇੰਨੀ ਚੇਂਜ ਹੋ ਗਈ, ਮਸਾਂ 20-25% ਬੰਦੇ ਤਾਂ ਜਿਹੜੇ ਪੰਜਾਬੀ ਬੋਲਦੇ ਨੇਗੇ ਚੰਡੀਗੜ੍ਹ ਦੇ ਵਿੱਚ। ਕੱਲ੍ਹ ਨੂੰ ਜੇ ਕਦੇ ਕੋਈ ਸਰਵੇ ਹੋਣ ਲੱਗ ਗਿਆ, ਕੁਛ ਹੋਣ ਲੱਗ ਗਿਆ, ਤਾਂ ਤੁਸੀਂ ਕਿੱਥੋਂ ਕੱਢੋਗੇ ਜਿਹੜੇ ਪੰਜਾਬੀ ਬੋਲਦੇ? ਇਸ ਲਈ ਮੈਨੂੰ ਇਹ ਲੱਗਦਾ ਵੀ ਲੋਕਾਂ ਨੂੰ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਿਹੜੀ ਮੇਰੀ ਤਾਂ ਅਪੀਲ ਪੰਜਾਬ ਦੇ ਲੋਕਾਂ ਨੂੰ ਹੈ ਵੀ ਅਸੀਂ ਪੰਜਾਬੀ ਭਾਸ਼ਾ ਨੂੰ ਹਰ ਬੰਦੇ ਦੀ ਜ਼ੁਬਾਨ ਬਣਾਉਣ ਲਈ ਸਰਕਾਰਾਂ ਨੂੰ ਵੀ ਮਜਬੂਰ ਕਰੀਏ ਤੇ ਆਪ ਮੂਹਰੇ ਹੋ ਕੇ ਪਹਿਰਾ ਦਈਏ। ਜੇ ਅੰਗਰੇਜ਼ੀ ਦੇ ਵਿੱਚ ਬੋਰਡ ਲੱਗੇ ਨੇ, ਸਰਕਾਰਾਂ ਕੌਣ ਹੁੰਦੀਆਂ ਨੇ ਇਹ ਕਹਿਣ ਵਾਲੀਆਂ ਵੀ ਤੁਸੀਂ ਪੰਜਾਬੀ 'ਚ ਬੋਰਡ ਲਾਓ? ਤੇ ਲੋਕਾਂ ਦੀ ਆਪਣੀ ਖੁਦ ਜ਼ਿੰਮੇਵਾਰੀ ਬਣਦੀ ਹੈ ਵੀ ਆਪਦੀ ਮਾਤ ਭਾਸ਼ਾ 'ਚ ਗੱਲ ਕਰੀਏ ਤੇ ਮਾਤ ਭਾਸ਼ਾ ਨੂੰ ਪ੍ਰਮੋਟ ਕਰੀਏ। ਮੈਨੂੰ ਲੱਗਦਾ ਵੀ ਇੱਕ ਮੁਹਿੰਮ ਜਿਹੜੀ ਹੈ ਇਹ ਚੱਲਣੀ ਚਾਹੀਦੀ ਹੈ ਵੀ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਲਈ ਲੋਕ ਪੱਖੀ ਜਿਹੜੀ ਹੈ ਇੱਕ ਲਹਿਰ ਜਿਹੜੀ ਹੈ ਉਹ ਚਲਾਉਣ ਦੀ ਜ਼ਰੂਰਤ ਹੈ।
ਜੀ ਨਹੀਂ, ਜਿਵੇਂ ਇੱਕ ਹੋ ਸਕਦਾ ਕਿ ਸਾਡੇ ਜਿਵੇਂ ਤੁਸੀਂ ਕਿਹਾ ਕਿ ਡੈਮੋਗ੍ਰਾਫੀ ਤੌਰ ਤੇ ਬਹੁਤ ਜ਼ਿਆਦਾ ਚੇਂਜ ਹੋ ਚੁੱਕਾ ਸਾਡੇ ਕੋਲ, ਕਿ ਹਿਮਾਚਲ ਤੋਂ, ਹਰਿਆਣੇ ਤੋਂ, ਉੱਤਰਾਖੰਡ ਤੋਂ, ਯੂਪੀ ਤੋਂ, ਬਿਹਾਰ ਤੋਂ ਬਹੁਤ ਜ਼ਿਆਦਾ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰਨ ਆਉਂਦੇ ਨੇ, ਤੇ ਇਹਦੇ ਮੁਕਾਬਲਤਨ ਸਾਊਥ ਦੇ ਵਿੱਚ ਜਿਹੜਾ ਹਿੰਦੀ ਬੈਲਟ ਦੇ ਜਿਹੜੇ ਲੋਕ ਨੇ ਉਹ ਮਜ਼ਦੂਰੀ ਵਾਸਤੇ ਨਹੀਂ ਜਾਂਦੇ। ਸਾਡੇ ਇੱਥੇ ਹਿੰਦੀ ਬੈਲਟ ਦੇ ਜਿਹੜੇ ਲੋਕ ਨੇ ਉਹ ਰੋਜੀ ਰੋਟੀ ਵਾਸਤੇ ਆਉਂਦੇ ਨੇ। ਉਹਦੇ ਚੱਕਰ 'ਚ ਵੀ ਇੱਥੇ ਹਿੰਦੀ ਭਾਸ਼ਾ ਕਾਫੀ ਕਾਮਯਾਬ ਹੁੰਦੀ ਜਾ ਰਹੀ ਹੈ।
ਨਹੀਂ, ਮੈਂ ਦੂਸਰੇ ਲੋਟ ਤੁਸੀਂ ਹੋਰ ਵੀ ਦੇਖੋਗੇ, ਤੁਹਾਨੂੰ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਾਹਿਬਾਨ ਮਿਲ ਜਾਣਗੇ ਜਿਹੜੇ ਹੈ ਉਹ ਜਿਨ੍ਹਾਂ ਦਾ ਪਿਛੋਕੜ ਯੂਪੀ ਬਿਹਾਰ ਨਾਲ ਹੈ, ਉਹ ਕੋਈ ਹਿੰਦੀ 'ਚ ਤਾਂ ਪਾਠ ਨਹੀਂ ਕਰਦੇ ਉਹ। ਅਸੀਂ ਕਿੰਨੇ ਸਾਡੇ ਸਰਕਾਰੀ ਸਕੂਲ ਨੇ ਜਿੱਥੇ ਸਿਰਫ ਪੰਜਾਬੀ ਲਾਗੂ ਹੈ। ਪਿੱਛੇ ਜਿਹੇ ਜਿਹੜੇ ਹੈ ਪਹਿਲੀਆਂ ਚੰਗੀਆਂ ਪੋਜੀਸ਼ਨਾਂ ਦੇ ਵਿੱਚ 10-15 ਵਾਲੀਆਂ ਪੋਜੀਸ਼ਨਾਂ 'ਚ ਸ਼ਾਇਦ ਪਹਿਲੀ ਦੂਜੀ ਪੋਜੀਸ਼ਨ 'ਚ ਵੀ ਪ੍ਰਵਾਸੀਆਂ ਦੇ ਬੱਚੇ ਆਉਣ ਲੱਗ ਗਏ ਸਾਡੇ।
ਜੀ ਜੀ।
ਤਾਂ ਇਸ ਲਈ ਦੋਨੇ ਗੱਲਾਂ ਨੇ, ਤੁਹਾਡੇ ਵਾਲੀ ਗੱਲ ਵੀ ਜਾਇਜ਼ ਹੋ ਸਕਦੀ ਹੈ, ਪਰ ਅਸੀਂ ਮਤਲਬ ਜਿਹੜੀ ਗੱਲ ਹੈ ਹਿੰਦੀ ਭਾਸ਼ਾ ਜਿਹੜੀ ਹੈ ਕਿੰਨੇ ਦੇਰ ਤੋਂ ਜਿਹੜੀ ਹੈ ਅਸੀਂ ਸਾਡੇ ਪ੍ਰਵਾਸੀ ਮਜ਼ਦੂਰ ਝੋਨਾ ਲਾਉਣ ਵੀ ਆਉਂਦੇ ਸੀ, ਪਹਿਲਾਂ ਝੋਨਾ ਵੱਢਣ ਵੀ ਆਉਂਦੇ ਸੀ, ਕਣਕ ਵੱਢਣ ਵੀ ਆਉਂਦੇ ਸੀ। ਹੁਣ ਤਾਂ ਚਲੋ ਮਸ਼ੀਨੀਕਰਨ ਹੋ ਗਿਆ, ਕੰਬਾਈਨਾਂ ਆ ਗਈਆਂ, ਅਲੱਗ ਗੱਲ ਹੈਗੀ। ਪਰ ਇਹ ਨਹੀਂ ਹੋਇਆ ਵੀ ਕਦੇ ਪਿੰਡਾਂ ਦੇ ਵਿੱਚ ਉਹ ਹਿੰਦੀ ਬੋਲਣ ਲੱਗ ਗਏ ਉਹਨਾਂ ਨੂੰ ਸਿੱਖ ਕੇ, ਟੁੱਟੀ ਫੁੱਟੀ ਉਹਨਾਂ ਦੀ ਸਿਖਾਉਂਦੇ ਸਮਝਾਉਂਦੇ ਸੀਗੇ। ਡੈਮੋਗ੍ਰਾਫੀ ਚੇਂਜ ਹੋ ਰਹੀ ਹੈ ਪੰਜਾਬ ਦੇ ਵਿੱਚ, ਤੁਸੀਂ ਹੋਰ ਦੇਖੋਗੇ ਮੁਹੰਮਦਨ ਜਿਹੜੇ ਮੁਸਲਿਮ ਲੋਕ ਬਹੁਤ ਆ ਕੇ ਯੂਪੀ ਬਿਹਾਰ ਚੋਂ, ਬੰਗਾਲ ਦੇ ਬਿਹਾਰ ਚੋਂ ਆ ਕੇ ਬਸ ਰਹੇ ਨੇ, ਕਿਉਂਕਿ ਇਹ ਸੇਫ ਧਰਤੀ ਜਿਹੜੀ ਹੈ ਉਹ ਮੁਹੰਮਦਨ ਲਈ ਮੰਨੀ ਜਾਂਦੀ ਹੈਗੀ।
ਪ੍ਰਵਾਸੀ ਮਜ਼ਦੂਰ ਜਿਹੜੇ ਹੈ, ਪਰ ਦੇਖੋ ਪ੍ਰਵਾਸ ਦਾ ਆਪਣਾ ਤੌਰ ਤਰੀਕੇ ਹੁੰਦੇ ਨੇ, ਸਾਡੇ ਵੀ ਤਾਂ ਬੰਦੇ ਬਾਹਰ ਜਾ ਰਹੇ ਨੇ। ਸਾਡੇ ਜਿਹੜਾ ਮਿੰਨੀ ਪੰਜਾਬ ਕਹਿੰਦੇ ਸੀ ਕਿਸੇ ਵੇਲੇ ਤਰਾਈ ਦੇ ਏਰੀਏ ਨੂੰ, ਤੇ ਕਿੰਨਾ ਵਸਾਇਆ ਪੰਜਾਬ ਦੇ ਜਿਹੜਾ ਉਹ ਲੋਕਾਂ ਨੇ। ਇਸ ਲਈ ਪ੍ਰਵਾਸ ਮਾੜਾ ਨਹੀਂਗਾ, ਮੈਨੂੰ ਇਹ ਲੱਗਦਾ ਵੀ ਸਾਨੂੰ ਡਟ ਕੇ।
ਨਹੀਂ ਨਹੀਂ, ਮੈਂ ਕਿਹਾ ਪ੍ਰਵਾਸ ਮਾੜਾ ਨਹੀਂ, ਮੈਂ ਕਹਿ ਰਿਹਾ, ਮੈਂ ਕਿਹਾ ਬੋਲੀ ਹਾਵੀ ਹੁੰਦੀ ਜਾ ਰਹੀ ਨਾ, ਪ੍ਰਵਾਸ ਨਹੀਂ ਮਾੜਾ, ਬੋਲੀ ਹਾਵੀ ਹੁੰਦੀ ਜਾ ਰਹੀ। ਮੰਨ ਲਓ ਕੈਨੇਡਾ ਦੇ ਵਿੱਚ ਪੰਜਾਬੀ ਚੌਥੀ ਲੈਂਗੁਏਜ ਬਣ ਚੁੱਕੀ, ਉਹ ਤੀਜੀ ਬਣਨ ਵਾਲੀ ਹੈ ਜੀ। ਤੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਪੰਜਾਬੀ ਕਹਿੰਦੇ ਕਿ ਸਾਡੇ ਵੱਡੇ ਅਣਖੀ ਨਹੀਂ ਹੈਗੇ ਤੇ ਸਾਨੂੰ ਪੰਜਾਬੀ ਬੋਲਣ ਲੱਗਿਆਂ ਸ਼ਰਮ ਆ ਰਹੀ ਹੈ, ਤੇ ਹਿੰਦੀ ਤੇ ਅੰਗਰੇਜ਼ੀ ਬੋਲੀਏ ਤੇ ਅਸੀਂ ਕਹਿੰਦੇ ਕਿ ਸਾਡੇ ਤੋਂ ਵੱਡਾ ਕੋਈ ਬੁੱਧੀਮਾਨ ਨਹੀਂ ਹੈਗਾ, ਜਿਵੇਂ ਤੁਸੀਂ ਜ਼ਿਕਰ ਕੀਤਾ।
ਮੈਨੂੰ ਇਹ ਲੱਗਦਾ ਵੀ ਜਿਵੇਂ ਕਈ ਵਾਰੀ ਚੰਡੀਗੜ੍ਹ ਦੇ ਵਿੱਚ ਰੌਲਾ ਪਾਉਂਦੇ ਹੁੰਦੇ ਆ, ਕੁਝ ਇੱਕ ਦੋ ਆਰਗੇਨਾਈਜੇਸ਼ਨ ਬਣੀਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਆਪਣੇ ਮਿੱਤਰ ਵੀ ਨੇ ਕਈ ਪੰਜਾਬੀ ਭਾਸ਼ਾ ਦੇ ਮੁੱਦੇ ਤੇ, ਉਹ ਜਿਹੜਾ ਮੈਨੂੰ ਲੱਗਦਾ ਉਹਦਾ ਦਾਇਰਾ ਵਿਸ਼ਾਲ ਕਰਕੇ ਨਾ ਸਾਨੂੰ ਉਹ ਦਾਇਰਾ ਜਿਹੜਾ ਉਹ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਕਰਨਾ ਚਾਹੀਦਾ ਹੈਗਾ।
ਜੀ ਜੀ
ਜੇ ਹਰਿਆਣੇ ਦੇ ਵਿੱਚ ਦੂਜੀ ਭਾਸ਼ਾ ਪੰਜਾਬੀ ਕਿਉਂ ਨਾ ਹੋਵੇ, ਹਿਮਾਚਲ 'ਚ ਕਿਉਂ ਨਾ ਹੋਵੇ, ਦਿੱਲੀ 'ਚ ਕਿਉਂ ਨਾ ਹੋਵੇ, ਜਿੱਥੇ ਜਿੱਥੇ ਵੀ ਨਹੀਂ ਹੈਗੀ, ਹੁਣ ਮੈਨੂੰ ਐਗਜ਼ੈਕਟ ਡਾਟਾ ਜਿਹੜਾ ਉਹ ਪਤਾ ਨਹੀਂ, ਰਾਜਸਥਾਨ 'ਚ ਕਿਉਂ ਨਾ ਹੋਵੇ।
ਜੀ ਜੀ
ਇਸ ਲਈ ਮੈਨੂੰ ਇਹ ਲੱਗਦਾ ਹੈ ਵੀ ਜਿਹੜੇ ਪੰਜਾਬੀਆਂ ਨੂੰ ਇਸ ਤਰ੍ਹਾਂ ਨਾਲ ਵੀ ਹੰਭਲਾ ਜਿਹੜਾ ਉਹ ਮਾਰਨਾ ਚਾਹੀਦਾ।
ਜੀ।
ਮਤਲਬ ਸਮਾਜ ਨੂੰ ਜ਼ਿਆਦਾ ਜੋ ਵੀ ਜਦ ਸਾਡੇ ਵਿਹੜਿਆਂ ਦੇ ਵਿੱਚ ਹੀ ਘਰਾਂ ਦੇ ਵਿੱਚ ਹਿੰਦੀ ਬੋਲੀ ਬੋਲਣੀ ਜਾਂ ਅੰਗਰੇਜ਼ੀ, ਤੇ ਵਾਕਈ ਉਹਦੇ 'ਚ ਸਰਕਾਰਾਂ ਦਾ ਕੀ ਦੋਸ਼ ਹੈ ਨਾ, ਕਿਉਂਕਿ ਸਾਡੀਆਂ ਮਾਵਾਂ ਜਾਂ ਜਿਹੜੀਆਂ
ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਾ ਕੇ ਨਹੀਂ ਰਾਜੀ, ਜਿੱਥੇ ਫਸਟ ਲੈਂਗੁਏਜ ਪੰਜਾਬੀ ਹੈ। ਅਸੀਂ ਬੱਚੇ ਤਾਂ ਆਪਦੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਾ ਕੇ ਫਖਰ ਮਹਿਸੂਸ ਕਰਦੇ ਹਾਂ। ਸਰਕਾਰੀ ਸਕੂਲ ਤਾਂ ਗਰੀਬਾਂ ਦੇ ਤੇ ਦਲਿਤਾਂ ਦੇ ਬੱਚਿਆਂ ਜੋਗੇ ਰਹਿ ਗਏ। ਤੇ ਜਦੋਂ ਅਸੀਂ ਇਹ ਇਹੋ ਜਿਹੇ ਹਾਲਾਤ ਜਿਹੜੇ ਕਿਹਨੇ ਪੈਦਾ ਕੀਤੇ ਨੇ, ਕਿਹੜੀ ਸਰਕਾਰ ਨੇ ਤੁਹਾਨੂੰ ਮਜਬੂਰ ਕੀਤਾ ਵੀ ਤੁਸੀਂ ਸਰਕਾਰੀ ਸਕੂਲ 'ਚ ਬੱਚੇ ਪੜ੍ਹਾਓ? ਗੱਲ ਤਾਂ ਸਾਰੀ ਕਾਇਦੇ ਦੀ ਹੈ ਨਾ, ਲੋਕਾਂ ਤੇ ਲਾਗੂ ਹੁੰਦੀ ਹੈ, ਲੋਕਾਂ ਦੀ ਮਾਨਸਿਕਤਾ ਤੇ ਲਾਗੂ ਹੁੰਦੀ ਹੈ। ਅਸੀਂ ਆਪ ਵੀ, ਮੇਰੇ ਬੱਚੇ ਖੈਰ ਚੰਡੀਗੜ੍ਹ ਦੇ ਸਰਕਾਰੀ ਸਕੂਲ 'ਚ ਪੜ੍ਹੇ ਨੇ, ਤੇ ਪਰ ਸਾਡੇ ਆਲੇ ਦੁਆਲੇ ਸਭ ਕਿਤੇ ਲਾਗੂ ਹੁੰਦੀ ਹੈ।
ਨਹੀਂ, ਉੱਦਾਂ ਤੇ ਚਲੋ ਜਿਹੜੇ ਸਾਊਥ ਦੇ ਵਿੱਚ ਆ ਉੱਥੇ ਵੀ ਕਨਵੈਂਟ ਸਕੂਲ ਨੇ, ਉੱਥੇ ਵੀ ਮਾਡਲ ਸਕੂਲ, ਪਬਲਿਕ ਸਕੂਲ ਆ, ਪਰ ਉੱਥੇ ਤਾਮਿਲ ਜਿਹੜੀ ਜਾਂ ਉਹ ਤਾਮਿਲ ਹੋ ਗਈ, ਕੰਨੜ ਹੋ ਗਈ, ਤੇਲੁਗੂ ਹੋ ਗਈ, ਬੰਗਾਲੀ ਹੋ ਗਈ, ਅਸਾਮੀ ਹੋ ਗਈ, ਮਲਿਆਲਮ ਹੋ ਗਈ, ਉਹ ਲੈਂਗੁਏਜ ਪ੍ਰਾਇਓਰਟੀ ਆ। ਸਾਡੇ ਵੀ ਚਲੋ ਜਿੰਨੇ ਨਹੀਂ ਸਰਕਾਰੀ ਸਕੂਲੇ ਪੜ੍ਹਾਉਣਾ, ਪਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਤੇ ਪੰਜਾਬੀ ਜਿਹੜੀ ਉਹ ਪ੍ਰਾਇਓਰਟੀ ਤੇ ਭਾਸ਼ਾ ਹੋਣੀ ਚਾਹੀਦੀ ਨਾ, ਪਹਿਲ ਦੇ ਆਧਾਰ ਤੇ ਪੰਜਾਬੀ ਪੜ੍ਹਾਈ ਜਾਣੀ ਚਾਹੀਦੀ ਹੈਗੀ ਨਾ। ਇੱਥੇ ਤੇ ਜੁਰਮਾਨੇ ਲੱਗਦੇ ਨੇ, ਸਰਕਾਰਾਂ ਚੁੱਪ ਨੇ।
ਬਿਲਕੁਲ, ਉੱਥੇ ਜਿਹੜੀ ਗੱਲ ਹੈ, ਇੱਥੇ ਮੈਂ ਤੁਹਾਡੇ ਨਾਲ ਸਹਿਮਤ ਹਾਂ, ਜਿਹੜੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੰਜਾਬੀ ਭਾਸ਼ਾ ਦਾ ਨਿਰਾਦਰ ਕੀਤਾ ਜਾਂਦਾ ਜਾਂ ਪੰਜਾਬੀ ਭਾਸ਼ਾ ਨੂੰ ਜਿਹੜਾ ਇਗਨੋਰ ਕੀਤਾ ਜਾਂਦਾ ਹੈ, ਉਹ ਬਹੁਤ ਮੰਦਭਾਗੀ ਗੱਲ ਹੈ। ਉਸ ਤੇ ਸਿੱਖਿਆ ਵਿਭਾਗ ਤੇ ਸਰਕਾਰਾਂ ਨੂੰ ਜਿਹੜਾ ਸੀਰੀਅਸ ਹੋਣਾ ਚਾਹੀਦਾ ਤੇ ਉੱਥੇ ਲਾਗੂ ਕਰਨੀ ਚਾਹੀਦੀ ਹੈ। ਪੰਜਾਬੀ ਭਾਸ਼ਾ ਜਿਹੜੀ ਹੈ ਉਹ ਪਹਿਲੀ ਭਾਸ਼ਾ ਵਜੋਂ ਜਿਹੜੀ ਹੈ, ਚਾਹੇ ਸਰਕਾਰੀ ਸਕੂਲ ਹੈ ਚਾਹੇ ਪ੍ਰਾਈਵੇਟ ਸਕੂਲ ਹੈ, ਉਸੇ ਤਰ੍ਹਾਂ ਜਿਹੜੀ ਹੈ ਉਹਨੂੰ ਅਹਿਮੀਅਤ ਜਿਹੜੀ ਹੈ ਉਹ 10ਵੀਂ ਤੱਕ, ਪਹਿਲੀ ਤੋਂ ਲੈ ਕੇ 10ਵੀਂ ਤੱਕ ਪੰਜਾਬੀ ਦੀ ਜਿਹੜੀ ਭਾਸ਼ਾ ਹੈ ਉਹ ਜ਼ਰੂਰੀ ਹੋਣੀ ਚਾਹੀਦੀ ਹੈ ਪੰਜਾਬ ਦੇ ਸਕੂਲਾਂ ਦੇ ਵਿੱਚ ਘੱਟੋ ਘੱਟ ਵੀ ਲਾਜ਼ਮੀ ਹੈ। ਪੰਜਾਬੀ ਤਾਂ ਪੜ੍ਹਨੀ ਪੜ੍ਹਨੀ ਹੈ, ਬਾਕੀ ਤੁਹਾਡੀ ਮਰਜ਼ੀ ਹੈ ਕਿਹੜੀ ਭਾਸ਼ਾ ਪੜ੍ਹਨੀ।